ਕੈਬਨਿਟ ਦੇ ਵਿੱਚ ਅੱਜ ਦੋ ਵੱਡੇ ਫੈਸਲੇ ਲਏ ਗਏ ਨੇ। Principal Amount ਤੇ Land Enhancement ਨਾਂ ਦੀਆਂ ਦੋ ਸਕੀਮਾਂ ਤੇ ਵਪਾਰੀਆਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਸਾਡੇ ਨਾਲ MP Sanjeev Arora ਨੇ। ਅਰੋੜਾ ਸਾਹਿਬ, ਇਸ ਰਾਹਤ ਦੇ ਨਾਲ ਵਪਾਰੀਆਂ ਨੂੰ ਕਿੰਨਾ ਕੁ ਫਾਇਦਾ ਹੋਵੇਗਾ?
ਬਹੁਤ ਫਾਇਦਾ ਹੋਏਗਾ ਜੀ। ਕਾਫੀ ਵੱਡੀ ਅਮਾਉਂਟ ਸੀ, ਤਾਂ ਹੀ ਇਹਨਾਂ ਦਾ ਤੀਹ ਸਾਲ ਦੇ ਵਿਚਾਰੇ ਕਦੀ ਕੋਰਟ 'ਚ ਜਾਂਦੇ ਸੀ, ਕਚਹਿਰੀਆਂ 'ਚ ਜਾਂਦੇ ਸੀ, ਸਰਕਾਰਾਂ ਕੋਲ ਜਾਂਦੇ ਸੀਗੇ। ਹੁਣ ਦੇਖੋ, ਜਦੋਂ ਪਿਛਲੀ ਸਰਕਾਰ ਸੀ, ਇਹਨਾਂ ਨੇ ਅ, ਗਿਆਰਾਂ ਪਰਸੈਂਟ ਤੇ ਅਨਾਉਂਸ ਕੀਤੀ, ਉਹ ਫੇਲ ਹੋ ਗਈ। ਇਹ ਚਲੇ ਗਏ ਅੱਠ ਪਰਸੈਂਟ ਕਰ ਦਿਓ ਜੀ। ਉਹਨਾਂ ਨੇ ਅੱਠ ਪਰਸੈਂਟ ਤਾਂ ਕਰਤਾ, ਕੰਪਾਊਂਡਿੰਗ ਕਰਤਾ, ਉਹ ਬਾਈ ਚੌਵੀ ਪਰਸੈਂਟ ਪੈ ਗਿਆ। ਸੋ ਵ- ਮੈਂ ਇਹ ਕਹਿ ਰਿਹਾ, ਅੱਠ percent simple rate of interest, ਇਸ ਤੋਂ ਬੈਟਰ ਨਹੀਂ ਹੋ ਸਕਦਾ ਔਰ ਅ, ਬਹੁਤ ਵਧੀਆ। ਹੁਣ ਮੈਂ ਸਾਰੇ ਇੰਡਸਟਰੀਲਿਸਟਾਂ ਭਰਾਵਾਂ ਨੂੰ ਰਿਕੁਐਸਟ ਕਰੂੰਗਾ ਕਿ ਜਲਦੀ ਤੋਂ ਜਲਦੀ ਪੈਸੇ ਜਮ੍ਹਾਂ ਕਰਾਉਣ ਔਰ ਆਪਣੇ ਵਪਾਰ ਵੱਲ ਧਿਆਨ ਦੇਣ। ਜਿਹੜੀ ਲੰਬੀ ਡਿਮਾਂਡ ਸੀ ਉਹਨਾਂ ਦੀ, ਅੱਜ ਸਰਕਾਰ ਨੇ ਪੂਰੀ ਕਰਤੀ।
ਪਰ ਜਿਹੜੇ ਪੀਐਸਆਈ ਸੀ ਇਸ ਸਕੈਮ ਦੇ ਵਿੱਚ, ਕਈ ਬੇਨਾਮੀ ਪਲੋਟ ਵੀ ਸੀ, ਕੁਝ ਅਧਿਕਾਰੀਆਂ ਦਾ ਨਾਮ ਵੀ ਸੀ, ਸਬ ਜੁਡੀਸ ਹੈਗਾ ਇਹ ਮੈਟਰ, ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਹੋਏਗੀ ਜਾਂ ਰਿਕਵਰੀ ਕੀਤੀ ਜਾਏਗੀ?
ਦੇਖੋ ਜੀ, ਉਹ ਗੱਲਾਂ ਦਾ ਮੈਨੂੰ ਨਹੀਂ ਪਤਾ ਕਿਉਂਕਿ ਉਹ ਪਾਰਟ ਆਫ ਰੈਗੂਲਰ ਇਨਵੈਸਟੀਗੇਸ਼ਨ ਹੋਣਾ। ਉਹ ਕਿੱਥੇ ਹੈ, ਮੈਂ ਉਹ ਸਟੱਡੀ ਵੀ ਨਹੀਂ ਕੀਤੀ ਔਰ ਮੈਂ ਉਸ ਡਿਟੇਲ 'ਚ ਵੀ ਨਹੀਂ ਗਿਆ। ਮੈਂ ਉਹਦਾ ਜਵਾਬ ਨਹੀਂ ਦੇ ਸਕੂੰਗਾ ਤੁਹਾਨੂੰ।
ਜੀ, ਅੱਛਾ, ਤੁਸੀਂ ਲੁਧਿਆਣੇ ਤੋਂ ਚੋਣ ਵੀ ਲੜ ਰਹੇ ਹੋ, ਇਹਦਾ ਸਿੱਧਾ ਸਿੱਧਾ ਚਲੋ ਬੈਨੀਫਿਟ ਵੀ ਮਿਲਣਾ, ਲੁਧਿਆਣੇ ਦੇ ਵਿੱਚ ਵੀ ਬਹੁਤ ਇੰਡਸਟਰੀ ਹੈਗੀ ਹੈ, ਤੇ ਦੂਜੇ ਪਾਸੇ ਇਹ ਵੀ ਚਰਚਾ, ਜੇ ਜਿੱਤ ਜਾਂਦੇ ਹੋ ਤਾਂ ਰਾਜ ਸਭਾ ਤੋਂ ਫਿਰ ਹਾਈ ਕਮਾਂਡ ਦਾ ਕੋਈ ਲੀਡਰ ਪੰਜਾਬ ਤੋਂ ਐਮਪੀ।
ਤੁਹਾਡੇ ਸਾਰੇ ਹੀ ਕੁਐਸਚਨ ਹਾਈਪੋਥੈਟੀਕਲ ਹੈ। ਪਹਿਲਾਂ ਤਾਂ ਇਹਦਾ ਫਾਇਦਾ ਹੋਣਾ, ਫਿਰ ਜੇ ਜਿੱਤ ਜਾਂਦੇ ਹੋ ਤੇ ਫਿਰ ਹੋ ਜਾਣਾ। ਚਲੋ, ਪਹਿਲਾਂ ਤੁਸੀਂ ਇਹ ਤਾਂ ਕਹੋ ਤੁਸੀਂ ਜਿੱਤ ਕੇ ਕਰੋਗੇ। ਜੇ ਜਿੱਤ ਜਾਓਗੇ ਕਿ ਫਿਰ ਫਿਰ ਦੇਖਾਂਗੇ। ਫਿਰ ਆਪਣੇ ਕੋਲ ਚੌਦਾਂ ਦਿਨ ਹੈਗੇ ਆ ਡਿਸੀਜਨ ਲੈਣ ਦੇ। ਹਾਂਜੀ, thank you.
ਤਾਂ ਇਹ ਸਨ ਰਾਜ ਸਭਾ ਮੈਂਬਰ ਸੰਜੀਵ ਅਰੋੜਾ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਸਰਕਾਰ ਵੱਲੋਂ ਅੱਜ ਫੈਸਲੇ ਲਏ ਗਏ ਨੇ, ਇਸ ਦੇ ਨਾਲ ਪੰਜਾਬ ਦੇ ਵਪਾਰੀਆਂ ਨੂੰ ਤਾਂ ਫਾਇਦਾ ਹੋਣਾ ਹੀ ਹੈ, ਪਰ ਇਹਨਾਂ ਨੂੰ ਜਦੋਂ ਸਵਾਲ ਕੀਤਾ ਗਿਆ ਕਿ ਇਹ ਅ, ਲੁਧਿਆਣੇ ਦੇ ਵਿੱਚ ਜੋ ਚੋਣ ਲੜਨ ਜਾ ਰਹੇ ਨੇ ਉਸ ਦਾ ਵੀ ਬੈਨੀਫਿਟ ਮਿਲੇਗਾ ਜਾਂ ਰਾਜ ਸਭਾ ਦੇ ਵਿੱਚ ਕੋਈ ਹਾਈ ਕਮਾਂਡ ਤੋਂ ਕੋਈ ਜਾ ਸਕਦਾ, ਇਸ ਦੇ ਉੱਪਰ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਸ ਦਾ ਫੈਸਲਾ ਹਾਈ ਕਮਾਂਡ ਨੇ ਕਰਨਾ ਹੈ ਤੇ ਜੇ ਸ਼ਬਦ ਜੋ ਹੈ ਜੋ ਵਿੱਚ ਆਇਆ, ਉਸ ਦਾ ਵੀ ਫੈਸਲਾ ਲੁਧਿਆਣੇ ਦੇ ਲੋਕ ਕਰਨਗੇ। ਫਿਲਹਾਲ ਇਸ ਸਕੀਮ ਦਾ ਫਾਇਦਾ ਜਿਹੜਾ ਹੈਗਾ ਉਹ ਪੰਜਾਬ ਦੇ ਵਪਾਰੀਆਂ ਨੂੰ ਬਹੁਤ ਸਾਲਾਂ ਬਾਅਦ ਮਿਲਣ ਜਾ ਰਿਹਾ। ਦੇਰੀ ਜ਼ਰੂਰ ਹੋਈ ਹੈ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਵਪਾਰੀਆਂ ਲਈ ਇੱਕ ਚੰਗੀ ਪਾਲਿਸੀ ਵੀ ਬਣਾਉਣ ਜਾ ਰਹੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।